ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਤੇ, 2025 ਵਿੱਚ YouTube Shorts ਚੰਗੇ ਹਨ ਜਾਂ ਲੌਂਗ ਵੀਡੀਓ, ਇਹਨਾਂ ਵਿੱਚੋਂ ਕਿਹੜਾ ਚੁਣੀਏ? ਕਿਹੜੀ ਵੀਡੀਓ ਤੁਹਾਡੇ ਲਈ ਵਿਊ, ਸਬਸਕ੍ਰਾਈਬ ਤੇ ਪੈਸਾ ਲਿਆ ਸਕਦੀ ਹੈ? ਅਸੀਂ ਤੁਹਾਨੂੰ ਸਾਰੀ ਗੱਲ ਆਸਾਨ ਸ਼ਬਦਾਂ ਵਿੱਚ ਸਮਝਾਵਾਂਗੇ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ। ਚਲੋ ਸਭ ਤੋਂ ਪਹਿਲਾਂ ਇਹ ਜਾਣੀਏ ਕਿ ਇਹਨਾਂ ਦੋਵਾਂ ਵਿੱਚੋਂ ਫਰਕ ਕੀ ਹੁੰਦਾ ਹੈ। YouTube Shorts ਕੀ ਹੁੰਦੇ ਨੇ? ਇਹ 60 ਸੈਕਿੰਡ ਜਾਂ ਉਸ ਤੋਂ ਵੀ ਘੱਟ ਸਮੇਂ ਦੀ ਵੀਡੀਓਜ਼ ਹੁੰਦੀ ਹੈ। ਇਹ ਮੋਸਟਲੀ ਫੋਨ ਨਾਲ ਸ਼ੂਟ ਕੀਤੀ ਹੁੰਦੀ ਹੈ। ਸ਼ਾਰਟਸ ਜਲਦੀ ਵਾਇਰਲ ਹੋ ਜਾਂਦੇ ਨੇ ਕਿਉਂਕਿ ਐਲਗੋਰਿਦਮ ਇਹਨਾਂ ਨੂੰ ਪ੍ਰਮੋਟ ਕਰਦਾ ਹੈ। ਸ਼ਾਰਟਸ ਦੇ ਜ਼ਰੀਏ ਤੁਸੀਂ ਕੁਇਕਲੀ ਵਿਊ ਲੈ ਸਕਦੇ ਹੋ, ਪਰ ਇਹ ਵਿਊ ਲੰਮੇ ਟਾਈਮ ਤੱਕ ਨਹੀਂ ਟਿਕਦੇ। ਆਮ ਤੌਰ ਤੇ ਸ਼ਾਰਟਸ 'ਚ ਵੀਡੀਓ ਫੈਕਟਸ, ਰਿਐਕਸ਼ਨ ਜਾਂ ਟ੍ਰੈਂਡਿੰਗ ਟੌਪਿਕ ਦਿਖਾਏ ਜਾਂਦੇ ਨੇ। ਹੁਣ ਗੱਲ ਕਰੀਏ ਲੌਂਗ ਵੀਡੀਓ ਦੀ। ਇਹ 1 ਮਿੰਟ ਤੋਂ ਵੱਧ ਸਮੇਂ ਵਾਲੀਆਂ ਵੀਡੀਓਜ਼ ਹੁੰਦੀਆਂ ਨੇ। ਇਹ ਡਿਟੇਲਸ ਨਾਲ ਸਮਝਾਉਣ ਵਾਲੀਆਂ ਵੀਡੀਓ ਹੁੰਦੀਆਂ ਨੇ, ਜਿਵੇਂ ਕਿ ਐਜੂਕੇਸ਼ਨ ਜਾਂ ਰਿਵਿਊ ਵੀਡੀਓ। ਇਹਨਾਂ ਨਾਲ ਤੁਸੀਂ ਵਾਚ ਟਾਈਮ ਤੇ ਵਿਊ ਦਾ ਟਰਸਟ ਅਤੇ ਪੈਸਾ ਕਮਾਉਣ ਦਾ ਚੰਗਾ ਮੌਕਾ ਲੈ ਸਕਦੇ ਹੋ। ਹੁਣ ਗੱਲ ਕਰੀਏ ਸ਼ਾਰਟਸ ਵੀਡੀਓ ਤੇ ਲੌਂਗ ਵੀਡੀਓਜ਼ ਦਾ ਐਲਗੋਰਿਦਮ ਕਿਵੇਂ ਕੰਮ ਕਰਦਾ ਹੈ। ਹੁਣ ਪਹਿਲਾਂ ਨਾਲੋਂ ਐਲਗੋਰਿਦਮ ਹੋਰ ਸਮਾਰਟ ਹੋ ਗਿਆ ਹੈ। ਸ਼ਾਰਟਸ ਨੂੰ YouTube fast viral ਕਰਦਾ ਹੈ। ਇਹ ਐਲਗੋਰਿਦਮ ਤੁਹਾਡੀ ਵੀਡੀਓ ਨੂੰ ਮਿਲੀਅਨ ਤੱਕ ਪਹੁੰਚਾ ਸਕਦੀ ਹੈ, ਪਰੰਤੂ ਬਹੁਤ ਵਾਰੀ ਲੋਕ ਸਬਸਕ੍ਰਾਈਬ ਨਹੀਂ ਕਰਦੇ। ਵਿਊ ਤਾਂ ਆ ਜਾਂਦੇ ਨੇ ਸ਼ਾਰਟਸ ਵੀਡੀਓ ਤੇ, ਪਰ ਆਡੀਅੰਸ ਨਾਲ ਕੰਟੈਕਟ ਬਣਾਉਣਾ ਔਖਾ ਹੋ ਜਾਂਦਾ ਹੈ। ਉੱਥੇ ਹੀ ਲੌਂਗ ਵੀਡੀਓ YouTube ਨੂੰ ਵਾਚ ਟਾਈਮ ਦਿੰਦੀਆਂ ਨੇ। ਜਿੰਨਾ ਜ਼ਿਆਦਾ ਲੋਕ ਤੁਹਾਡੀ ਵੀਡੀਓ ਤੇ ਲੰਮਾ ਟਾਈਮ ਵੇਖਦੇ ਨੇ, ਓਨਾ ਹੀ ਐਲਗੋਰਿਦਮ ਤੁਹਾਡੀ ਵੀਡੀਓ ਨੂੰ ਪ੍ਰਮੋਟ ਕਰਦਾ ਹੈ। ਲੌਂਗ ਵੀਡੀਓ ਨਾਲ ਮੋਨੋਟਾਈਜ਼ ਕਰਨਾ ਆਸਾਨ ਹੁੰਦਾ ਹੈ। ਵੀਡੀਓ ਤੇ ਐਡਸ ਲੱਗਦੇ ਨੇ, ਸਪਾਂਸਰਸ਼ਿਪ ਆਉਂਦੀ ਹੈ, ਬ੍ਰਾਂਡਸ ਨਾਲ ਡੀਲ ਕਰਕੇ ਪੈਸਾ ਵੱਧ ਕਮਾਉਣ ਦਾ ਮੌਕਾ ਮਿਲਦਾ ਹੈ। ਪਲੱਸ ਤੁਹਾਡੇ ਚੈਨਲ ਦਾ ਟਰਸਟ ਬਣਦਾ ਹੈ ਵੀਵਰਸ ਦੁਆਰਾ। ਹੁਣ ਨਵੇਂ ਯੂਟਿਊਬਰ ਸ਼ਾਰਟਸ ਦਾ ਯੂਜ਼ ਕਿਵੇਂ ਕਰ ਸਕਦੇ ਨੇ ਚੈਨਲ ਨੂੰ ਗਰੋ ਕਰਨ ਲਈ? ਇਹ ਨਵੇਂ ਚੈਨਲ ਲਈ ਸ਼ਾਰਟਸ ਬਹੁਤ ਵਧੀਆ ਵਿਕਲਪ ਹਨ। ਤੁਸੀਂ ਇੱਕ ਦੋ ਸ਼ਾਰਟਸ ਡੇਲੀ ਅਪਲੋਡ ਕਰੋ, ਟ੍ਰੈਂਡਿੰਗ ਟੌਪਿਕ ਤੇ ਸ਼ਾਰਟਸ ਬਣਾਓ। ਇਹ ਤੁਹਾਡੇ ਚੈਨਲ ਦੀ ਰੀਚ ਵਧਾਉਣਗੇ। ਜਦੋਂ ਚੈਨਲ ਗਰੋ ਹੋ ਜਾਵੇ ਤਾਂ ਤੁਸੀਂ ਲੌਂਗ ਵੀਡੀਓ ਤੇ ਜ਼ਿਆਦਾ ਧਿਆਨ ਦਿਓ। ਆਪਣੇ ਚੈਨਲ ਤੇ ਡਿਟੇਲਸ ਵਾਲੇ ਟੌਪਿਕ ਕਵਰ ਕਰੋ। ਫੋਰ ਐਗਜ਼ਾਮਪਲ, ਪੰਜ ਤਰੀਕੇ YouTube ਤੋਂ ਵਿਊ ਵਧਾਉਣ ਦੇ, YouTube ਤੋਂ ਪੈਸਾ ਕਿਵੇਂ ਅਰਨ ਕਰੀਏ। ਐਦਾਂ ਦੇ ਟੌਪਿਕ ਲੋਕਾਂ ਨੂੰ ਚੈਨਲ ਨਾਲ ਜੋੜੀ ਰੱਖਣਗੇ, ਕਿਉਂਕਿ ਸ਼ਾਰਟਸ ਤੋਂ ਪੈਸੇ ਬਣਾਉਣਾ ਔਖਾ ਹੈ, ਪਰੰਤੂ ਸ਼ਾਰਟਸ ਨਾਲ ਤੁਸੀਂ ਵਿਊ ਤੇ ਸਬਸਕ੍ਰਾਈਬ ਆਪਣੇ ਚੈਨਲ ਤੇ ਲਿਆ ਸਕਦੇ ਹੋ। ਉੱਥੇ ਹੀ ਲੌਂਗ ਵੀਡੀਓ ਤੇ ਪੈਸਾ ਬਣਾਉਣਾ ਆਸਾਨ ਹੈ, ਕਿਉਂਕਿ ਲੌਂਗ ਵੀਡੀਓ ਤੇ ਐਡਸ ਆਉਂਦੇ ਨੇ, ਸਪਾਂਸਰਸ਼ਿਪ ਮਿਲਦੀ ਹੈ, ਜਿਸ ਦੇ ਕਾਰਨ ਤੁਹਾਡਾ ਪੈਸਾ ਬਣਦਾ ਹੈ। 2025 ਵਿੱਚ ਜੇ ਤੁਸੀਂ YouTube ਤੇ ਸਕਸੈਸ ਚਾਹੁੰਦੇ ਹੋ ਤਾਂ ਤੁਹਾਨੂੰ ਦੋਨੇ ਫਾਰਮੈਟਸ ਨੂੰ ਸਮਝਦਾਰੀ ਨਾਲ ਯੂਜ਼ ਕਰਨਾ ਪਵੇਗਾ। ਸ਼ਾਰਟਸ ਤੁਹਾਨੂੰ ਵਿਊ ਦੇਣਗੇ, ਲੌਂਗ ਵੀਡੀਓ ਤੁਹਾਨੂੰ ਪੈਸੇ ਤੇ ਫਿਊਚਰ ਸਟੇਬਿਲਿਟੀ ਦੇਣਗੀਆਂ। ਸਮਾਰਟ ਕ੍ਰੀਏਟਰ ਕਦੇ ਵੀ ਇੱਕ ਫਾਰਮੈਟ ਤੇ ਡਿਪੈਂਡ ਨਹੀਂ ਕਰਦੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸ਼ਾਰਟਸ ਬਣਾਉਣਾ ਵਧੀਆ ਲੱਗਦਾ ਜਾਂ ਲੌਂਗ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਐਸੀ ਹੀ ਹੈਲਪਫੁਲ ਵੀਡੀਓ ਲਈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਦੋਸਤੋ।